ਕੀ کی لیا؟
ਹੈਲੋ ਜੀ, Sat Shree Akal. Sukh vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ Sat Shree Akal. ਤੇ ਮੇਰੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ। ਨਾ ਨਾ, ਦਾਤੀ ਫੜ ਲਾ। ਤੇ ਅਸੀਂ ਅੱਜ ਆਏ ਆ ਖੂਹ ਤੇ, ਤੇ ਕਿੰਨਾ ਸੋਹਣਾ ਠੰਡਾ ਠੰਡਾ ਮੌਸਮ ਆ। ਦੇਖੋ ਦੂਰ ਤੱਕ ਹਨਾ ਕਿੰਨੀ ਧੁੰਦ ਧੁੰਦ ਆ, ਧੁੰਦ ਦੇ ਨਾਲ ਨਾਲ ਠੰਡੀ ਠੰਡੀ ਹਵਾ ਚੱਲਦੀ ਆ ਤੇ ਠੰਡ ਲੱਗਦੀ ਜਿੱਦਾਂ ਕਹਿ ਲਓ। ਅੱਜ ਬਹੁਤ ਹੀ ਜ਼ਿਆਦਾ ਧੁੰਦ ਆ ਤੇ ਧੁੰਦ ਹੁੰਦੀ ਸੀਗੀ ਪਹਿਲਾਂ ਪਰ ਘੱਟ ਸੀਗੀ, ਤੇ ਅੱਜ ਕੁਛ ਜ਼ਿਆਦਾ ਹੀ ਆ। ਤੇ ਚਲੋ ਮੈਂ ਕਿਹਾ ਅੱਜ ਤੁਹਾਨੂੰ ਵੀ ਧੁੰਦ ਦਾ ਨਜ਼ਾਰਾ ਦਿਖਾਉਨੇ ਆ ਹਨਾ ਵੀ ਖੇਤਾਂ 'ਚ ਕਿੰਨੀ ਧੁੰਦ ਆ। ਘਰ ਤਾਂ ਵੈਸੇ ਘੱਟ ਲੱਗਦੀ ਆ ਤੇ ਖੇਤਾਂ 'ਚ ਪਤਾ ਲੱਗਦਾ ਆ ਕੇ ਹਨਾ ਵੀ ਕਿੰਨੀ ਹੈਗੀ ਕਿੰਨੀ ਨਹੀਂ ਹੈਗੀ। ਤੇ ਸਾਰੇ ਹਜੇ ਕੰਮ ਕਾਰ ਪਏ ਆ ਘਰ ਦੇ, ਤੇ 8 ਮੇਰਾ ਖਿਆਲ 7 ਦਾ ਟਾਈਮ ਹੋਇਆ ਆ। ਤੇ ਚਲੋ ਕੰਮ ਬਾਅਦ ਚ ਕੀਤੇ ਜਾਣਗੇ ਜਿਹੜੇ ਰਹਿੰਦੇ ਆ। ਦੇਖੋ ਧੁੰਦ ਕਿਤੇ ਘਾਹ ਤੇ ਧੁੰਦ ਪਈ ਹੋਈ ਆ ਤੇ ਠੰਡਾ ਠੰਡਾ ਮੌਸਮ। ਅੱਜ ਸਵੇਰੇ ਸਵੇਰੇ ਠੰਡ ਲੱਗਦੀ ਪਈ ਆ। ਧੁੰਦ ਦਾ ਨਜ਼ਾਰਾ ਦੇਖੋ। ਜਿਹੜੇ ਮਤਲਬ ਭੈਣਾਂ ਵੀਰ ਰਹਿੰਦੇ ਆ, ਖੂਹਾਂ ਤੇ ਰਹਿੰਦੇ ਆ, ਉਹਨਾਂ ਨੂੰ ਚਲੋ ਪਤਾ, ਜਿਹੜੇ ਘਰਾਂ 'ਚ ਹੁੰਦੇ ਆ ਉਹਨਾਂ ਨੂੰ ਚਲੋ ਘੱਟ ਪਤਾ ਹੁੰਦਾ ਵੀ ਧੁੰਦ ਕਿੰਨੀ ਆ, ਤੇ ਖੂਹ ਤੇ ਆ ਕੇ ਪਤਾ ਲੱਗਦਾ ਵੀ ਧੁੰਦ ਕਿੰਨੀ ਆ। ਲਿਆਉਣੀ, ਲਿਆਉਣੀ ਆ। ਤੇ ਦੇਖੋ ਜੀ ਹੁਣ ਝੋਨੇ ਵੀ ਪੱਕਣ ਤੇ ਆਏ ਆ ਤੇ ਮੋਟਰ ਚੱਲਣ ਡਈ ਆ। ਤੇ ਪਾਣੀ ਦੀ ਵੀ ਜ਼ਰੂਰਤ ਇਹਨੂੰ ਜ਼ਿਆਦਾ, ਹੁਣ ਦਾਣਾ ਪੱਕਣਾ ਆ। ਤੇ ਉਹ ਦੇਖੋ ਆਲੇ ਦੁਆਲੇ ਦੂਰ ਤੱਕ ਕੁਛ ਨੀ ਦੀਂਹਦਾ ਹੈਗਾ ਵੀ ਇੰਨੀ ਜ਼ਿਆਦਾ ਧੁੰਦ ਪਈ ਹੋਈ ਆ। ਤੇ ਧੁੰਦ ਦਾ ਨਜ਼ਾਰਾ ਬਹੁਤ ਵਧੀਆ ਲੱਗਦਾ ਆ। ਤੇ ਉਹ ਦੇਖੋ ਮੋਟਰ ਚੱਲਦੀ ਪਈ ਆ ਤੇ ਲਾਈਟ ਮੈਨੂੰ ਲੱਗਦਾ ਤੜਕੇ ਦੀ ਆਈ ਹੋਣੀ ਅੱਜ। ਕਈ ਵਾਰ ਜਿੱਦਾਂ 12 ਵਜੇ ਦਾ ਟਾਈਮ ਹੁੰਦਾ ਆ ਤੇ 4-4 ਦਿਨ ਦਾ ਹਿਸਾਬ ਕਿਤਾਬ ਹੁੰਦਾ ਆ। ਹਾਂਜੀ, ਆਹ ਵਧੀਆ ਦੇਸੀ ਜੁਗਾੜ ਪੰਜਾਬੀਆਂ ਦਾ ਹਨਾ, ਬੋਰੇ ਕਵਰ ਕੀਤੇ ਆ ਵੀ ਐਨ ਟੁੱਟੇ ਨਾ ਆੜ, ਵਧੀਆ ਹੋ ਗਿਆ। ਤੇ ਆਹ ਦੇਖੋ ਮੋਟਰ ਚੱਲਣ ਡਈ ਆ। ਪਾਣੀ ਪੀਏ ਥੋੜਾ ਜਿਹਾ। ਬਾਏ ਕਰ ਦੇ। ਆ ਜਾ।
ਲਓ ਜੀ, ਤੇ ਮੇਰੇ ਖਿਆਲ ਉਧਰਲਾ ਖੱਤਾ ਭਰ ਗਿਆ ਤਾਂ ਹੁਣ ਇੱਧਰਲਾ ਮੋੜਿਆ ਪਿਆ ਆ। ਤੇ ਅਮਰੂਦ ਅਮਰੂਦ ਪਤਾ ਲੱਗੇ ਤਾਂ ਹੈਗੇ ਆ, ਪਰ ਪੱਕੇ ਨਹੀਂ ਹਜੇ ਹੈਗੇ।
ਵੇਖੋ।
ਲੱਗੇ ਜ਼ਰੂਰ ਆ, ਫਲ ਲੱਗਾ ਤਾਂ ਲੇਟ, ਤੇ ਪੱਕੇ ਨਹੀਂ ਹੈਗੇ, ਪੱਕ ਜਾਣਗੇ ਹੌਲੀ ਹੌਲੀ। ਤੇ ਇੱਕ ਦੋ ਪੱਕੇ ਵੀ। ਤੇ ਉਹ ਦੇਖੋ ਬੰਨਾ ਵੱਜਦਾ ਉਧਰ। ਤੇ ਆੜ ਵੀ ਕਾਹਦੀ, ਆੜਾ ਬਣਾਇਆ ਆੜ ਦਾ। ਤੇ ਜਿੱਦਾਂ ਕਹਿ ਲਓ ਵੀ ਇਹ ਇੱਕ ਸਟੇਸ਼ਨ ਹੀ ਆ ਕਿ ਐ ਨੂੰ ਆੜ ਜਾਂਦੀ ਆ, ਉਹ ਨੂੰ ਆੜ ਜਾਂਦੀ ਆ।
ਭਰੇ ਬਾਜ਼ਾਰ ਕਾ ਡੰਕਾ ਬਾਜੇਗਾ, ਤੂੰ ਪਾਕ ਬਸੰਤੀ ਕੀ ਗੱਬਰ ਵੀ ਨੱਚੇਗਾ।
ਆਏ ਹਾਏ, ਤੇਲ ਪੈਂਦੀ ਇਹਨਾਂ ਨੇ, ਹਟ ਜਾ। ਪੱਤੇ ਗਿੱਲੇ ਹੋ ਗਏ ਆ ਨਾ, ਤਾਂ ਛਾਪੇ ਖੂਹ ਚੱਕ ਕੇ ਖੜਨੇ ਆ ਘਰ ਨੂੰ ਆਹ ਵਾਲੇ।
ਨਹੀਂ ਖਾਣੇ।
ਚੁਕਾਉਣੇ ਕਿਸੇ ਨੂੰ ਇੱਥੋਂ? ਫਲ ਤਾਂ ਬਹੁਤ ਲੱਗਾ ਪਿਆ ਆ, ਹੌਲੀ ਹੌਲੀ ਪੱਕੂਗਾ।
ਨਹੀਂ ਲੱਗਾ।
ਤੇ ਉਹ ਦੇਖੋ, ਜੇ ਮੈਂ ਗਾਂਹ ਗਈ ਤਾਂ ਪਾਣੀ ਜ਼ਿਆਦਾ ਆਇਆ ਤਾਂ ਜੁੱਤੀ ਮੇਰੀ ਹੋ ਜਾਣੀ ਗਿੱਲੀ।
ਤੁਸੀਂ ਡਿੱਗ ਸਕਦੇ ਪੁਲ।
<laughs> ਬਾਜੀ ਪੈ ਸਕਦੀ ਹੈ ਨਾ। ਕਿਉਂ, ਹੁਣ ਤੂੰ ਨਹਾਉਣਾ ਹੈ ਅੱਜ?
ਠੰਡ ਤੋਂ ਨਹਾਊਂਗਾ।
ਠੰਡ ਲੱਗਦੀ ਸੀ। ਹਾਂ, ਠੰਡ ਹੈਗੀ ਆ ਓਦਾਂ ਅੱਜ ਨਾ, ਬਾਹਾਂ ਠਰਦੀਆਂ ਆ।
ਧੁੰਦ ਪਈ ਪੂਰੀ।
ਉਹ ਜੋ ਤਾਂ ਲੱਗਾ ਇੱਕ ਅਮਰੂਦ ਓਏ, ਪਰ ਮੈਨੂੰ ਲੱਗਦਾ ਕੀੜੀਆਂ ਲੱਗੀਆਂ ਨੂੰ, ਉਹ ਸਾਹਮਣੇ ਦੇਖੀਂ। ਕੀੜੇ ਪੱਬੂ ਕੀ ਹੈਗਾ, ਧਿਆਨ ਨਾਲ ਦੇਖ ਕੇ। ਇਹ ਜਿਹੜੀ ਚੀਜ਼ ਕਰਮਾਂ 'ਚ ਉਹ ਆਪਾਂ ਨੂੰ ਮਿਲ ਹੀ ਜਾਣੀ ਹੈ, ਜਿੱਥੇ ਮਰਜ਼ੀ ਹੋਈਏ। ਧਿਆਨ ਨਾਲ।
ਮੈਂ ਕੱਲ ਦੇ ਡਾਲੋ ਬਹੁਤ।
ਤੋੜ ਤੋੜ ਇਹਨੂੰ, ਚੱਲ। ਲੰਮੀ ਬਾਂਹ ਕਰਕੇ ਤੋੜ ਲਾ। ਚੱਲ ਆ ਜਾ, ਇੱਧਰ ਨੂੰ ਆ ਜਾ। ਦੇਖ ਤਾਂ, ਦਿਖਾ ਤਾਂ, ਦਿਖਾ ਤਾਂ। ਨਹੀਂ ਨਹੀਂ, ਸਾਫ਼ ਹੀ ਆ, ਧੋ ਲਈਏ ਇਹਨੂੰ। ਚਲੋ, ਸਾਨੂੰ ਅਮਰੂਦ ਮਿਲ ਗਿਆ ਇੱਕ, ਸਾਡੇ ਕਰਮਾਂ ਸੀ ਕਦੇ ਉਹਦੇ। ਮਿੱਠਾ ਤਾਂ ਹੈਗਾ ਪੁੱਤੇ। ਇੱਕ ਵਾਰੀ ਫੇਰ ਧੋ ਲਈਏ ਇਹਨੂੰ। ਝੋਨੇ ਦੀ ਧੁੰਦ। ਦੇਖ ਤੇ ਤੋੜ ਕੇ। ਸੁੰਡੀ ਤਾਂ ਲੱਗਦੀ ਨਹੀਂ ਮੈਨੂੰ, ਸ਼ਾਇਦ ਹੋਊਗੀ। ਨਹੀਂ ਹੈਗੀ। ਬਹੁਤ ਸੋਹਣੀ ਸਮੈਲ ਆਉਂਦੀ ਹੈ ਨਾ। ਲਓ ਜੀ, ਸਾਨੂੰ ਅਮਰੂਦ ਮਿਲ ਗਿਆ। ਬਹੁਤ ਵਧੀਆ। ਨਾਲੇ ਆਹ ਸੂਰਾਂ ਨੇ ਪੱਟਿਆ ਆ। ਸੂਰਾਂ ਨੇ ਪੱਟਿਆ ਉੱਥੋਂ, ਹੈਨਾ ਲੱਗਦਾ। ਅਮਰੂਦ ਬਹੁਤ ਮਿੱਠਾ। ਤੇ ਅਸੀਂ ਮਾਂ ਪੁੱਤ ਅਮਰੂਦ ਖਾਣ ਡਏ ਆ।
ਬਸ ਖਾ ਲਿਆ।
ਮੈਂ ਸ਼ੱਕ ਹੀ ਵਿੱਚ ਕੀੜੇ ਆ।
ਨਹੀਂ ਉਹ ਕੀੜੇ, ਜੇ ਕੀੜੇ ਹੁੰਦੇ ਸਾਹਮਣੇ ਆ ਜਾਣੇ ਸੀਗੇ।
ਇਹ ਵਹਿਮ ਪੈਂਦਾ ਤੇਰੇ ਚ।
ਜੋ ਕੀੜੇ ਹੁੰਦੇ ਉਹ ਬਾਹਰੋਂ ਖਰਾਬ ਹੁੰਦਾ, ਉਹ ਨਿਸ਼ਾਨੀ ਪਤਾ ਲੱਗ ਜਾਂਦੀ ਉਹਦੀ। ਇੰਨੀ ਗੱਲ ਵਿਚਾਰਾ ਪੱਕ ਗਿਆ ਹੈ।
ਪਰ ਮਿੱਠਾ ਨਹੀਂ ਆ, ਖੱਟਾ ਮਿੱਠਾ। ਆਹ ਵਾਲੇ ਪੇੜ ਤੇ ਮਿੱਠੇ ਲੱਗਦੇ ਆ।
ਉਹ ਹੋਰ ਵੈਰਾਈਟੀ ਹੈ, ਹੋਰ ਵੈਰਾਈਟੀ ਹੈ।
ਉਧਰਲਾ ਛੋਟਾ ਜਿਹਾ ਆ।
ਆ ਜਾ।
ਇੱਕ ਗਾਇਸ ਆ ਲੱਗਾ ਹੋਇਆ ਬੂਟਾ, ਦੂਜਾ ਗਾਇਸ ਇੱਧਰ ਆਓ ਗਾਇਸ।
ਚਲੋ ਚਲੋ ਗਾਇਸ, ਗਾਇਸ ਭੈਣੇ।
ਆ ਲੱਗਾ ਪਿਆ ਗਾਇਸ ਬੂਟਾ।
ਗਾਇਸ ਭੈਣੇ ਦੇਖ ਲਓ।
ਪਰ ਛੋਟਾ ਜਿਹਾ ਲੱਗਾ ਪਿਆ ਏ।
ਹੋ ਜਾਣਾ, ਵੱਧ ਜਾਣਾ ਹੌਲੀ ਹੌਲੀ।
ਉੱਧਰ ਲੱਗੇ ਪਏ ਆ ਹੋਰ ਪੇੜ।
ਤੇ ਸਫੈਦੇ ਚਲੋ ਦਿਖਾਏ ਸੀ ਆਪਾਂ ਹਨਾ, ਲੱਗੇ ਹੋਏ ਆ।
ਹੁਣ ਦਿਖਾਉਂਦੇ ਆ ਹੋਰ ਵੀ। ਬਸ ਤੇ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ। ਬੜੀ ਸਾਨੂੰ
ਹਿੰਮਤ ਮਿਲਦੀ ਰਹੇ। ਨਹੀਂ ਨਹੀਂ, ਆ ਜਾਓ। ਚਲੋ ਨਾ, ਤੁਹਾਡੀ ਵਾਰੀ ਤਾਂ ਆਉਣੀ ਆ ਅਜੇ। ਉਧਰਲੇ ਖੱਤੇ ਭਰ ਗਏ ਤੇ ਹੁਣ ਇਧਰਲੀ ਸਾਈਡ ਮੋੜਨਾ ਪਾਣੀ। ਦੇਖੋ ਦੇਸੀ ਜੁਗਾੜ। ਮੋਟਰ ਕਰਤੀ ਬੰਦ।
ਗਡੋਆ ਨਹੀਂ ਉਹਦੇ। ਗਡੋਆ ਉਹਦੇ।
ਕਿੱਥੇ ਗਡੋਆ? ਆਇਆ ਉਹ ਸਹੀ ਗੱਲ ਆ। ਲਿਆ ਗੁੱਡ ਬਣਾਈ। ਗਡੋਆ ਲਾ ਕੱਟਿਆ ਗਿਆ।
ਨਹੀਂ ਕੱਟਿਆ ਨਹੀਂ, ਇਹ ਐਡਾ ਕੁ।
ਛੋਟਾ ਹੀ ਆ ਇਹ।
ਬੱਚਾ ਹਾਲੇ।
ਨਾਲ ਕਾਢੇ ਵੀ ਆਉਣ ਡਏ ਆ। ਚਲੋ ਜੀ, ਹੁਣ ਇੱਧਰਲੀ ਸਾਈਡ ਚ ਆ ਪਾਣੀ। ਐਨ ਕਰ ਮੂੰਹ।
ਨਹੀਂ ਮੈਂ ਖੋਦਣਾ।
ਕਾਕੇ, ਹੈਲੋ ਗਾਇਸ, ਗਾਇਸ ਕਰੋ। ਧੁੰਦ ਕਿੰਨਾ ਦੂਰ ਦੂਰ ਤੱਕ ਕੁਛ ਨਹੀਂ ਦਿਖਦਾ ਹੈਗਾ। ਹੁਣ ਧੁੰਦਾਂ ਪੈਣੀਆਂ ਸ਼ੁਰੂ ਹੋ ਜਾਣੀਆਂ ਗਾਂਹ ਤੋਂ ਗਾਂਹ।
ਕੱਢ ਲਓ ਸਿਆਲ ਦੇ ਕੱਪੜੇ।
ਸਿਆਲ ਦੇ ਕੱਪੜੇ ਕੱਢ ਲਓ। ਕਈਆਂ ਨੇ ਤਾਂ ਭੈਣਾਂ ਨੇ ਕੱਢ ਕੇ ਧੋ ਵੀ ਲਏ ਆ, ਪਰ ਆਪਾਂ ਲਾਗੇ ਜਾ ਕੇ ਨਾ ਅਕਤੂਬਰ ਚ ਧੋਵਾਂਗੇ। ਕੀ ਫਾਇਦਾ ਇੰਨੇ ਐਡਵਾਂਸ ਧੋਣ ਦਾ?
ਉਹ ਠੀਕ ਆ।
ਵਧੀਆ ਪੈਣਾ ਉਹ, ਅਸੀਂ ਮਾੜੇ ਆ। ਚਲੋ ਜੀ, ਹੁਣ ਪਰਲੀ ਸਾਈਡ ਪਾਣੀ ਜਾਊਗਾ ਉੱਧਰ।
ਆਇਓ ਜੀ।
ਚਲੋ, ਤੁਹਾਨੂੰ ਉੱਧਰ ਲੈ ਕੇ ਚੱਲਦੇ ਆਂ ਹੁਣ।
ਜੁਗਾੜ।
ਹਾਂ, ਸਹੀ ਗੱਲ ਆ। ਲਾਈਨ ਵੀ ਬਣਾਈ ਹੈ ਨਾ ਇਹਨੂੰ ਪਾਣੀ ਦੀ।
ਕੋਈ ਤੂਤ ਪਿਛਲੇ ਸਾਲ ਛਾਂ ਗਿਆ ਸੀਗਾ ਤੇ ਤੂਤ ਫੇਰ ਉਹੀ ਜਿੱਦਾਂ ਕਹਿ ਲਓ ਫੁੱਟ ਗਿਆ ਤੇ ਕਿੰਨੇ ਸੋਹਣੇ ਪੱਤੇ, ਕੋਮਲ ਕੋਮਲ ਪੱਤੇ ਇਹਦੇ। ਸਮਾਈਲ ਕਰਦੇ ਥੋੜੀ ਬਹੁਤੀ।
ਬਸ।
ਚਲੋ ਚਲੋ, ਚੱਲਦੇ ਆਂ ਉਧਰ ਹੁਣ। ਤੇ ਇਹਨਾਂ ਨੇ ਉਹ ਨੱਕਾ ਜਿਹਾ ਲਾਇਆ, ਸਪੋਰਟ ਕੀਤੀ ਆ ਇਹਨੂੰ। ਦੇਖੋ, ਇਹ ਪਾਣੀ ਜਾਂਦਾ ਦੌੜਾ ਤੇ ਨਾਲ ਜੋਤ ਵੀ ਜਾਂਦਾ ਦੌੜਾ ਉਧਰ ਨੂੰ। ਤੇ ਪਾਣੀ ਹੁਣ ਜਾਊ ਪਰਲੀ ਸਾਈਡ। ਦੇਖੋ ਜੀ, ਬੰਦਾ ਮਿਹਨਤੀ ਹੋਵੇ ਤਾਂ ਕੁਛ ਵੀ ਹਾਸਲ ਕਰ ਲੈਂਦਾ ਹਨਾ। ਮਿਹਨਤ ਦਾ ਜਜ਼ਬਾ ਹੋਣਾ ਚਾਹੀਦਾ ਆ ਤੇ ਬਸ ਅੱਗੇ ਰੱਬ ਦੀ ਸਪੋਰਟ ਚਾਹੀਦੀ ਆ ਤੇ ਹੋਰ ਤੁਹਾਡੇ ਵਰਗੇ ਭੈਣਾਂ ਭਰਾਵਾਂ ਦੀ ਹਨਾ। ਜਿੱਦਾਂ ਉਹ ਰਣਜੀਤ ਬਾਵੇ ਦਾ ਸੌਂਗ ਆ ਨਾ, ਜੱਟ ਪਿੱਛੇ ਨਹੀਂ ਹਟਦਾ, ਦੁਨੀਆ ਪਿੱਛੇ ਲਾ ਲਾਂਗੇ। ਬਹੁਤ ਸੋਹਣਾ ਸੌਂਗ ਉਹਨਾਂ ਦਾ। ਉਹੀ ਹਿਸਾਬ ਜਿਹੜਾ ਕੋਈ ਕਹਿੰਦਾ ਕਹੀ ਜਾਵੇ, ਨੋ ਟੈਨਸ਼ਨ, ਕਿਸੇ ਦੀ ਪਰਵਾਹ। ਜੇ ਖੁਸ਼ ਰਹਿਣਾ ਤੁਸੀਂ ਨਾ, ਕਿਸੇ ਟੈਨਸ਼ਨ ਨਾ ਲਿਆ ਕਰੋ ਕਿ ਸਾਡਾ ਰਿਸ਼ਤੇਦਾਰ ਏਦਾਂ ਕਹਿੰਦਾ ਆ, ਕੋਈ ਸਾਡਾ ਪਿੰਡ ਦਾ ਏਦਾਂ ਕਹਿੰਦਾ। ਬਸ ਆਪਣੇ ਹਿਸਾਬ ਨਾਲ ਹਨਾ ਮਿਹਨਤ ਕਰਦੇ ਚੱਲੀ ਜਾਓ, ਤੁਰੀ ਜਾਓ, ਆਪਣਾ ਮਿਹਨਤ ਕਰੋ ਸਹੀ ਤਰੀਕੇ ਦੇ ਨਾਲ ਹਨਾ, ਜੇ ਤੁਸੀਂ ਖੁਸ਼ ਰਹਿਣਾ ਆਪਣੀ ਜ਼ਿੰਦਗੀ ਵਿੱਚ। ਤੇ ਡੇਗਣ ਵਾਲੇ ਜ਼ਿਆਦਾ ਹੁੰਦੇ ਆ ਤੇ ਜਿੱਦਾਂ ਕਹਿ ਲਓ ਵੀ ਚੱਕਣ ਵਾਲੇ ਘੱਟ ਹੁੰਦੇ ਆ। ਚਲੋ, ਤੇ ਦੇਖੋ ਜੀ, ਅਸੀਂ ਹੱਸਦੇ ਰਹਿੰਦੇ ਆਂ, ਜਦੋਂ ਮਰਜ਼ੀ ਆ ਕੇ ਦੇਖ ਲਓ, ਅਸੀਂ ਹੱਸਦੇ ਰਹਿੰਦੇ ਆਂ। ਕੀ ਕਹਿਣਾ ਉਹਨਾਂ ਨੇ? ਅੱਛਾ, ਪਾਣੀ ਦਾ ਰੇਸਾ। ਸਾਹਿਬ ਜੀ ਅੱਗੇ ਅੱਗੇ ਤਾਂ ਅਸੀਂ ਉਹਨਾਂ ਦੇ ਪਿੱਛੇ ਪਿੱਛੇ। ਚੱਲ, ਧੁੰਦ ਬੜੀ ਆ, ਮੈਨੂੰ ਲੱਗਦਾ ਨੀਗਾ ਵੀ ਪੱਠੇ ਵੱਢ ਹੋਣਗੇ।
ਪੱਠੇ ਕੌਣ ਵੱਢਣਾ ਇੱਥੇ?
ਡੈਡੀ ਤੇਰੇ ਨੇ ਵੱਢਣੇ ਸੀਗੇ ਪੱਠੇ ਤੇ ਹੁਣ ਗੇੜੀਆਂ ਲਾਉਣ ਦੀ ਤਿਆਰੀ ਆ।
ਕਿੱਥੇ ਭਰਾਵਾ?
ਲੱਗਦਾ ਕੁਛ ਹੈਗਾ ਹੀ ਮੈਨੂੰ ਏਦਾਂ ਦਾ, ਗੇੜੀਆਂ ਲਾਉਣ ਦੀ ਤਿਆਰੀ ਆ। ਪਾਣੀ ਆਉਂਦਾ ਪਿਆ ਆ। ਅੱਛਾ, ਕਮਾਦ ਨੂੰ ਪਾਣੀ ਮੋੜਨਾ। ਕਮਾਦ ਸੋਹਣਾ ਓਦਾਂ ਐਤਕੀਂ। ਵਧੀਆ। ਦੇਖੋ ਜੀ, ਗੇੜੀ ਸਵੇਰੇ ਸਵੇਰੇ ਤੇ ਜੋਤ ਨੂੰ ਹੁੰਦਾ ਵੀ ਮੈਂ ਫਟਾਫਟ ਘੁੰਮ ਲਵਾਂ, ਗੇੜੇ ਲਾ ਲਵਾਂ ਹਨਾ, ਆਪਣਾ ਚਾਅ ਪੂਰਾ ਕਰ ਲਵਾਂ। ਤੇ ਆ ਗਿਆ ਲੈ ਕੇ। ਮੋੜਿਆ ਨਹੀਂ, ਚੱਲ ਲੈ ਜਾ ਅੱਗੇ ਗਾਂਹ।
ਧੁੰਦ ਦਾ ਨਜ਼ਾਰਾ। ਚੱਲ ਅੱਗੇ ਹੁਣ। ਬਸ ਬ੍ਰੇਕ ਲੱਗ ਗਈ ਹੁਣ। ਡੈਡੀ ਦਾ ਡਰ ਲੱਗਦਾ, ਡੈਡੀ ਦਾ ਡਰ ਹੋਣਾ ਚਾਹੀਦਾ, ਫੇਰ ਹੀ ਆਪਾਂ ਸਫਲ ਹੋਵਾਂਗੇ, ਡਰ ਰੱਖਾਂਗੇ ਤਾਂ। ਜੇ ਆਪਣਾ ਡਰ ਹੀ ਮਨੋਂ ਨਿਕਲ ਗਿਆ ਤਾਂ ਫਿਰ ਗੱਲ ਕਾਹਦੀ ਆ। ਦੇਖੋ, ਇਹ ਝੋਨੇ ਪਹਿਲਾਂ ਹੁੰਦੇ ਸੀਗੇ, ਵੈਸੇ ਹੁਣ ਵੀ ਤਾਂ ਹੈਗੇ ਹੀ ਆ, ਤੇ ਉਹ ਟਾਈਮ ਦੀ ਗੱਲ ਕਰਦੀ ਆ। ਮੇਰੇ ਡਰਮ ਰੱਖ ਕੇ ਤੇ ਫਿਰ ਝੋਨਾ ਝਾੜੀ ਦਾ ਹੁੰਦਾ ਸੀਗਾ ਹਨਾ, ਤੇ ਜਿੰਨਾ ਵੀ ਹੋਣਾ ਥੋੜਾ ਬਹੁਤਾ ਜਿਹਾ ਉਹ ਡਰਮ ਨਾਲ ਝਾੜ ਲਈਦਾ ਹੁੰਦਾ ਸੀਗਾ, ਨਾਲੇ ਘਰ ਦੀ ਪਰਾਲੀ ਹੋ ਜਾਂਦੀ ਸੀ ਨਿੱਘਰ, ਤੇ ਨਾਲੇ ਝੋਨਾ ਬਹੁਤ ਸੋਹਣਾ ਹੁੰਦਾ ਸੀ। ਹੁਣ ਤਾਂ ਚਲੋ ਕੰਮ ਮਸ਼ੀਨੀ ਯੁੱਗ ਹੋ ਗਿਆ ਸਾਰਾ ਹੀ ਨਾ। ਤੇ ਅਸੀਂ ਝੋਨੇ ਵੀ ਝਾੜੇ ਆ, ਕਣਕਾਂ ਵੀ ਵੱਢੀਆਂ ਆ, ਸਾਰੇ ਕੰਮ ਖੇਤੀਬਾੜੀ ਕਰਕੇ ਛੱਡੇ ਆ, ਇਹ ਗੱਲ ਆ। ਤੇ ਧੁੰਦ ਹਜੇ ਤੱਕ ਘਟੀ ਨਹੀਂ ਹੈਗੀ, ਧੁੰਦ ਇੰਨੀ ਆ। ਤੇ ਮੈਨੂੰ ਲੱਗਦਾ ਵੀ ਇਹ 12-1 ਵਜੇ ਤੋਂ ਬਾਅਦ ਹੀ ਉਤਰੂਗੀ। ਮੁੜ ਗਏ ਨੱਕੇ? ਚੱਲ, ਤੈਨੂੰ ਦੇਖਦੀ ਆ ਮੈਂ। ਲੈ ਗਿਆ।
ਸੋ ਦੋਸਤੋ, ਆਪਾਂ ਹੁਣ ਸਵੇਰੇ ਸਵੇਰੇ ਇੱਥੇ ਖੇਤਾਂ 'ਚ ਆਏ ਸੀਗੇ। ਨਾਲੇ ਤੇ ਸੈਰ ਹੋ ਜਾਂਦੀ ਆ, ਨਾਲੇ ਘੁੰਮ ਫਿਰ ਜਾਈਦਾ ਆ, ਨਾਲੇ ਪਾਣੀ ਪੂਣੀ ਦੇਖ ਜਾਈਦਾ ਆ। ਤਕਰੀਬਨ ਜ਼ਿਮੀਂਦਾਰ ਕੋਈ ਵੀ ਆ, ਉਹ ਡੇਲੀ ਸਵੇਰ ਨੂੰ ਜ਼ਰੂਰ ਆਉਂਦਾ ਖੇਤਾਂ ਨੂੰ ਗੇੜੀ ਮਾਰਨ, ਤੇ ਆਪਾਂ ਵੀ ਆਈਦਾ ਆ। ਤੇ ਠੰਡਾ ਠੰਡਾ ਮੌਸਮ ਆ, ਠੰਡੀ ਹਵਾ ਚੱਲਦੀ ਆ, ਤੇ ਬਾਕੀ ਧੁੰਦ ਪਈ ਆ ਤੇ ਧੁੰਦ ਦਾ ਨਜ਼ਾਰਾ ਆ ਰਿਹਾ ਆ। ਤੇ ਦੇਖਦੇ ਸਫੈਦੇ ਲਾਏ ਸੀਗੇ, ਵੀ ਸਫੈਦੇ ਕੇ ਪੱਟਣ ਦਿੱਤੇ ਹੋਣ ਕਿਸੇ ਨੇ, ਕਿਉਂ ਲੋਕੀ ਚੀਜ਼ ਲੱਗੀ ਨੂੰ ਛੇਤੀ ਪੱਟਦੇ ਆ, ਛੱਡਦੇ ਨਹੀਂ ਗੇ। ਤੇ ਚਲੋ ਖੈਰ ਹੈਗੇ ਆ, ਕੋਈ ਏਡੀ ਗੱਲ ਨਹੀਂ। ਤੇ ਇੱਧਰ ਜੋਤ ਮੋਟਰਸਾਈਕਲ ਲਈ ਫਿਰਦਾ ਆ, ਉਹਨੂੰ ਬਸ ਆਪਣੇ ਮੋਟਰਸਾਈਕਲ ਦੀ ਆ। ਆਹ ਦੇਖ ਲਓ, ਸਵੇਰੇ ਝੂਟੇ ਲੈਣੇ ਹੁੰਦੇ ਆ ਇਹਨੇ। ਤੇ ਆਹ ਪੈਲੀ ਬੰਜਰ ਪਈ ਆ ਇੱਧਰ ਸਾਡੇ ਗੁਆਂਢ, ਇਹਦੇ ਵਿੱਚ ਜਾਨਵਰ ਹੀ ਆ ਤਕਰੀਬਨ, ਹੋਰ ਇਹ 'ਚ ਕੁਛ ਨਹੀਂ ਗਾ। ਸੱਪ, ਗਵਾਂ, ਡਮੂਈਆਂ ਇੱਥੇ ਜ਼ਿਆਦਾ ਆ।
ਤੇ ਓਧਰ ਆਪਾਂ ਗੰਨੇ ਨੂੰ ਪਾਣੀ ਮੋੜ ਕੇ ਆਏ ਆ ਹੁਣ, ਵੀ ਚਲੋ ਗੰਨੇ ਦਾ ਪਾਣੀ ਮੋੜਦੇ ਆ। ਝੋਨਾ ਭਰ ਗਿਆ ਸਾਰਾ ਈ, ਕਿਉਂਕਿ ਅੱਜ ਕੱਲ੍ਹ ਝੋਨੇ ਪਾਣੀ ਘੱਟ ਈ ਦਈਦਾ ਆ, ਸਿਰ ਭਾਰਾ ਜਾਂਦਾ, ਉੱਤੋਂ ਫਿਰ ਡਿੱਗਣ ਦਾ ਡਰ ਰਹਿੰਦਾ ਆ, ਹਵਾ ਚੱਲ ਗਈ ਡਿੱਗ ਜਾਣਾ ਇਹਨੇ। ਤੇ ਆਹ ਰਸਤਾ ਤੇ ਅੱਜ ਕੱਲ੍ਹ ਤਕਰੀਬਨ ਘਾਹ ਹੋਈ ਜਾਂਦਾ ਆ, ਜਿੰਨੀ ਵਾਰ ਸਪਰੇਅ ਮਾਰ ਲਈਏ। ਸੋ ਤੁਹਾਨੂੰ ਸਾਡਾ ਇਹ ਸਵੇਰ ਦਾ ਵਾਤਾਵਰਨ ਕਿਹੋ ਜਿਹਾ ਲੱਗਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੈਂ ਤਾਂ ਜ਼ਿਆਦਾਤਰ ਆਉਂਦਾ ਨਹੀਂ ਹੁੰਦਾ ਕਦੀ ਵੀ ਮੂਹਰੇ, ਬਹੁਤ ਘੱਟ ਆਉਂਦਾ ਹੁੰਦਾ ਆ, ਕਿਉਂਕਿ ਇਹ ਗੁਰਲਾਲ ਦਾ ਕੰਮ ਆ ਤੇ ਆਪਦੀ ਮੰਮੀ ਦਾ ਕੰਮ ਆ ਚੈਨਲ ਦਾ, ਤੇ ਬਹੁਤ ਘੱਟ ਆਈਦਾ ਆ। ਤੇ ਇੱਥੇ ਸਫੈਦੇ ਲਾਏ ਸੀਗੇ, ਉਹ ਵੀ ਕਿਸੇ ਨੇ ਪੱਟ ਦਿੱਤੇ ਆ ਲੱਗਦਾ ਮੈਨੂੰ। ਨਹੀਂ ਹੈਗੇ ਬੂਟੇ, ਕੁਛ ਹੈਗੇ, ਕੁਛ ਪੱਟ ਦਿੱਤੇ ਆ ਲੋਕਾਂ ਨੇ। ਲੋਕ ਚੀਜ਼ ਪੱਟਦੇ ਜ਼ਿਆਦਾ ਆ ਤੇ ਲਾਉਂਦੇ ਘੱਟ ਆ। ਸੋ ਆਹ ਆਪਣਾ ਝੋਨਾ ਸਾਰਾ ਪਿੱਛੇ ਨੂੰ ਜਿੰਨਾ ਦੇਖ ਲਈਏ, ਸਾਰਾ ਈ ਆਪਣਾ ਈ ਆ। ਔਰ ਦੂਰ ਤੱਕ ਨਿਗਾਹ ਮਾਰੀਏ ਵਿੱਚ ਨੂੰ, ਸਾਈਡ ਨੂੰ, ਤੇ ਥੋੜ੍ਹਾ ਧੁੰਦ ਪੈ ਕੇ ਨਹੀਂ ਦਿਸਦਾ। ਇਹ ਹੁਣ ਅੱਧਾ ਨਿਸਰ ਗਿਆ ਆ, ਅੱਧਾ ਹਜੇ ਗੁੱਭ ਤੇ ਆਇਆ ਆ। ਵਰਾਇਟੀਆਂ ਅਲੱਗ-ਅਲੱਗ ਆ, ਤੇ ਇਸ ਕਰਕੇ ਕੋਈ ਪਹਿਲਾਂ ਨਿਸਰਦਾ, ਕੋਈ ਬਾਅਦ ਚ ਨਿਸਰਦਾ। 126 ਆ ਪਿੱਛੇ।
ਹਾਂਜੀ, ਦੇਖੋ ਰਸਤਾ ਇਹ ਸਰੋਵਰ ਤੋਂ ਲੈ ਕੇ ਤੇ ਬਾਗੜੀਆਂ ਤੱਕ ਜਾਂਦਾ ਹੈ। ਤੁਹਾਨੂੰ ਅੱਗੇ ਵੀਡੀਓ ਬਣਾਈ, ਦੱਸਿਆ ਸੀਗਾ, ਰਸਤਾ ਬਹੁਤ ਵਧੀਆ ਬਣ ਗਿਆ ਆ। ਤੇ ਹੁਣ ਜਿੱਦਾਂ ਕਹਿ ਲਓ ਵੀ ਇੰਨੀ ਆਵਾਜਾਈ ਨਾ, ਬਹੁਤ ਜ਼ਿਆਦਾ। ਉਹ ਦੇਖੋ ਪਿਓ ਪੁੱਤ ਅੱਗੇ ਜਾਣ ਡਏ ਆ, ਜਲਦੀ ਹੈ ਨਾ, ਤੇ ਬਹੁਤ ਸੌਖਾ ਹੋ ਗਿਆ। ਤੇ ਪਹਿਲਾਂ ਕੱਚਾ ਹੁੰਦਾ ਸੀ, ਬੜਾ ਮੁਸ਼ਕਲ ਹੁੰਦਾ ਸੀਗਾ ਰਸਤਾ ਇਹ, ਤੇ ਮੀਂਹ ਪੈ ਜਾਣਾ, ਚਿੱਕੜ ਕਿਤੇ ਹੋਣਾ, ਬਹੁਤ ਜ਼ਿਆਦਾ ਤਿਲਕਣਬਾਜ਼ੀ ਜਿਹੀ ਬੜੀ ਹੋਣੀ। ਤੇ ਦੇਖੋ ਬਹੁਤ ਵਧੀਆ ਬਣ ਗਿਆ ਰੋਡ, ਤੇ ਮਿੰਟੋ ਮਿੰਟ ਹੀ ਹੁਣ ਜਾਈਦਾ ਆ। ਤੇ ਇੱਧਰ ਰਸ਼ ਬਹੁਤ ਹੁੰਦਾ ਹੁਣ, ਗੱਡੀਆਂ, ਛੋਟੇ ਹਾਥੀ, ਟਰੈਕਟਰ, ਜੋ ਨਾ ਸੋ ਸਭ ਇੱਧਰ ਦੀ ਜਾਂਦਾ ਆਉਂਦਾ ਆ। ਤੇ ਬਹੁਤ ਵਧੀਆ ਆ ਤੇ ਸੌਖਾ ਹੋ ਗਿਆ ਸਾਰਿਆਂ ਲਈ। ਜੋ ਰਸਤਾ ਨਹੀਂ ਬਣਿਆ ਸੀਗਾ ਤੇ ਉਦੋਂ ਔਖਾ ਸੀਗਾ, ਤੇ ਹੁਣ ਇੱਕਦਮ ਸੌਖਾ ਹੋ ਗਿਆ, ਖੂਹਾਂ ਵਾਲਿਆਂ ਲਈ ਬਹੁਤ ਸੌਖਾ ਹੋ ਗਿਆ ਰਸਤਾ ਇਹ। ਤੇ ਹੁਣ ਸਾਡਾ ਗੇੜਾ ਇੱਧਰ ਦੀ, ਹੁਣ ਅਸੀਂ ਵੇਟ ਕਰਨ ਡਏ ਆ ਮੇਰੀ। ਤੇ ਹੁਣ ਅਸੀਂ ਚੱਲੇ ਆਂ ਘਰ ਨੂੰ। ਤੇ ਅੱਜ ਦਾ ਵਲੌਗ ਦਾ ਕਰਦੇ ਆਂ ਇੱਥੇ ਐਂਡ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਚੰਗੀ ਲੱਗੇ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ Sat Shree Akal ਸਾਰਿਆਂ ਨੂੰ, ਬਾਏ ਬਾਏ। ਹੁਣ ਚੱਲੇ ਅਸੀਂ ਘਰ ਨੂੰ, ਘਰ ਦੇ ਰਹਿੰਦੇ ਕੰਮ ਜਿਹੜੇ ਹੁਣ ਨਿਬੇੜ ਲਈਏ। Bye bye.